ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਦੇ ਉੱਤੇ ਅ, ਚਰਚਾ ਜਿਹੜੀ ਆ ਉਹ ਕਰਦੇ ਜਾਈਏ। ਅ, ਇੱਕ ਆਪਾਂ ਨੂੰ ਪਤਾ ਵੀ ਸੀਰੀਆ ਦੇ ਵਿੱਚ ਤਖਤਾ ਪਲਟ ਹੋਇਆ ਹੈ, ਅਸਾਦ ਪਰਿਵਾਰ ਨੂੰ ਉੱਥੋਂ ਦੜਾ ਦਿੱਤਾ ਗਿਆ ਆ। ਉੱਥੇ ਜਿਹੜੇ ਇਸ ਟਾਈਮ ਤੇਰਾਂ ਸਾਲ ਤੋਂ ਜੋ ਸੰਘਰਸ਼ ਕਰ ਰਹੇ ਸੀਗੇ, ਉਹ ਇਸ ਟਾਈਮ ਸੱਤਾ ਦੇ ਵਿੱਚ ਜਿਹੜੇ ਉਹ ਆਏ ਨੇ। ਉਧਰ ਇਜ਼ਰਾਈਲ ਦੇ ਦੁਆਰਾ ਸੀਰੀਆ ਦੇ ਵਿੱਚ ਦਰਜਨ ਤੋਂ ਵੱਧ ਅ, ਕਹਿੰਦੇ ਵੀ ਏਅਰ ਸਟ੍ਰਾਈਕਸ ਕੀਤੀਆਂ ਗਈਆਂ ਆ। ਯੂਐਨ ਨੇ ਇਸ ਦੀ ਅ, ਅ, ਨਿਖੇਧੀ ਜਿਹੜੀ ਉਹ ਜ਼ਰੂਰ ਕੀਤੀ ਆ। ਇਜ਼ਰਾਈਲ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ, ਇਜ਼ਰਾਈਲ ਕੈਟਸ ਸੀ ਉਹਨਾਂ ਦਾ ਨਾਮ ਆ, ਤੇ ਉਹਨਾਂ ਨੇ ਕਿਹਾ ਵੀ ਅਸੀਂ ਸੀਰੀਆ ਦੇ ਵਿੱਚ ਪਿਛਲੇ ਦਿਨਾਂ 'ਚ ਅ, ਜਿਹੜੀਆਂ ਇਹ ਸਟ੍ਰਾਈਕਸ ਕੀਤੀਆਂ ਹੈਗੀਆਂ। ਯੂਐਨ ਦੇ ਸਪੈਸ਼ਲ ਐਨਵੋਏ ਗੀਅਰ ਪੈਡਰਸਨ ਨੇ ਕਿਹਾ ਵੀ ਭਾਈ ਇਹਨਾਂ ਹਮਲਿਆਂ ਨੂੰ ਤੁਰੰਤ ਜਿਹੜਾ ਉਹ ਰੋਕਿਆ ਜਾਵੇ। ਅ, ਇਹ ਵੀ ਜਿਹੜਾ ਕੱਲ ਆਪਾਂ ਜਿਹੜਾ ਸ਼- ਅ, ਜ਼ਿਕਰ ਕੀਤਾ ਸੀ ਵੀ ਗੋਲਨ ਹਾਈਟਸ ਤੇ ਲਾਗੇ ਜੋ ਇਲਾਕਾ ਹੈ, ਜੋ ਸੀਰੀਆ ਦਾ ਨਾਲ ਲੱਗਦਾ ਆ, ਉਸ ਦੇ ਕਈ ਹਿੱਸੇ ਦੇ ਵਿੱਚ ਇਜ਼ਰਾਈਲ ਵਾਲਿਆਂ ਨੇ ਵੀ ਕਬਜ਼ਾ ਜਿਹੜਾ ਉਹ ਕਰ ਲਿਆ ਸੀਗਾ। ਇੱਕ ਪਾਸੇ ਸੀਰੀਆ ਵਾਲੇ ਆਪਸ ਦੇ ਵਿੱਚ ਅ, ਜਿਹੜੀ ਉਹ ਲੜਾਈ ਉਹਨਾਂ ਦੀ ਚੱਲ ਰਹੀ ਸੀ, ਉੱਥੇ ਦੀ ਸੱਤਾਧਾਰੀਆਂ ਨੂੰ ਉਹਨਾਂ ਨੇ ਭਜਾਇਆ ਸੀਗਾ। ਨੇਤਨਯਾਹੂ ਨੇ ਕਿਹਾ ਵੀ ਉਹਨੇ ਆਥੋਰਾਈਜ਼ ਕੀਤਾ ਸੀ ਇਜ਼ਰਾਈਲੀ ਏਅਰ ਫੋਰਸ ਨੂੰ ਵੀ ਜਿਹੜੇ ਮਿਲਟਰੀ ਐਸੈਟਸ ਆ, ਜਿਹੜੀ ਸੀਰੀਅਨ ਆਰਮੀ ਛੱਡ ਗਈ ਆ, ਉਹਨਾਂ ਦੇ ਉੱਤੇ ਜਿਹੜੇ ਉਹ ਹਮਲੇ ਕਰਨ, ਉਸ ਨੂੰ ਨਸ਼ਟ ਕਰ ਦੇਣ, ਤਾਂ ਜੋ ਜਿਹੜੇ ਉਹ ਅ, ਨੇਤਨਯਾਹੂ ਕਹਿੰਦੇ ਵੀ ਜਿਹੜੇ ਜਿਹਾਦੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਮਿਲਟਰੀ ਅਸਲਾ ਆ ਉਹ ਨਾ ਅ, ਪੈ ਜਾਵੇ। ਇਜ਼ਰਾਈਲ ਨੇ ਕਿਹਾ ਵੀ ਸਾਡੀ ਕੋਈ ਇੰਟੈਂਸ਼ਨ ਨਹੀਂ ਆ ਸੀਰੀਆ ਦੇ ਅੰਦਰੂਨੀ ਅਫੇਅਰਸ ਦੇ ਵਿੱਚ ਇੰਟਰਫੇਅਰ ਕਰਨ ਦੇ ਲਈ, ਪਰ ਅਸੀਂ ਆਪਣੇ ਆਪ ਨੂੰ ਬਚਾਉਣ ਖਾਤਰ ਇਹ ਜਿਹੜੇ ਹਮਲੇ ਅ, ਕਰ ਰਹੇ ਹਾਂ। ਸੋ ਹੁਣ ਇਜ਼ਰਾਈਲ ਅ, ਇਜ਼ਰਾਈਲ ਵਾਲੇ ਸੀਰੀਆ 'ਚ ਜਾ ਕੇ ਬੰਬ ਧਮਾਕੇ ਕਰਦੇ ਆ, ਏਅਰ ਸਟ੍ਰਾਈਕ ਕਰਦੇ ਆ ਤੇ ਕਹਿੰਦੇ ਵੀ ਅਸੀਂ ਇੰਟਰਨਲ ਅਫੇਅਰ ਦੇ ਵਿੱਚ ਕੋਈ ਸਾਡਾ ਜਿਹੜਾ ਉਹ ਲੈਣਾ ਦੇਣਾ ਨਹੀਂ ਹੈਗਾ। ਉਧਰ ਇਜ਼ਰਾਈਲ ਦੇ ਵਿੱਚ ਦੇ ਦੇਖਿਆ ਜਾਵੇ ਤਾਂ ਨੇਤਨਯਾਹੂ ਜੋ ਕਿ ਪਿਛਲੇ ਚਾਰ ਸਾਲਾਂ ਤੋਂ ਅ, ਅ, ਭ੍ਰਿਸ਼ਟਾਚਾਰ ਤੇ ਕਰਪਸ਼ਨ ਦੇ ਜਿਹੜੇ ਟ੍ਰਾਇਲ ਦੇ ਵਿੱਚੋਂ ਲੰਘ ਰਿਹਾ ਸੀ, ਉਸ ਦੇ ਟ੍ਰਾਇਲ ਦੇ ਵਿੱਚ ਉਸ ਨੂੰ ਕਟਹਿਰੇ ਦੇ ਵਿੱਚ ਹੁਣ ਖੜਾ ਕੀਤਾ ਗਿਆ ਆ। ਉਸ ਨੂੰ ਟੈਸਟੀਫਾਈ ਕਰਨਾ ਪੈ ਰਿਹਾ, ਸਵਾਲਾਂ ਦੇ ਜਵਾਬ ਜਿਹੜੇ ਆ ਉਹ ਦੇਣੇ ਜਿਹੜੇ ਉਹ ਪੈ ਰਹੇ ਹੈਗੇ ਆ। ਸੋ ਉਹਦੇ ਵਿੱਚ ਉਹਨੇ ਇਹ ਕਿਹਾ ਵੀ ਭਾਈ ਇੱਕ ਪਾਸੇ ਅਸੀਂ ਅਟੈਕ ਦੇ ਵਿੱਚ ਆ, ਅ, ਲੜਾਈ ਦੇ ਮੋਡ ਦੇ ਵਿੱਚ ਆ, ਤੇ ਤੁਸੀਂ ਮੈਨੂੰ ਜਿਹੜਾ ਉਹ ਇੱਥੇ ਬਿਠਾ ਕੇ ਰੱਖਿਆ ਆ, ਤੇ ਵਿੱਚ ਵਿੱਚ ਕਹਿੰਦੇ ਵੀ ਅਦਾਲਤ ਨੂੰ ਬ੍ਰੇਕ ਲੈਣੀ ਪੈ ਰਹੀ ਆ ਤਾਂ ਜੋ ਉਹ ਆਪਣੇ ਐਡਵਾਈਜ਼ਰਸ ਨੂੰ ਦੱਸ ਸਕੇ ਵੀ ਅੱਗੇ ਕੀ ਜਿਹੜਾ ਉਹ ਐਕਸ਼ਨ ਜਿਹੜਾ ਉਹ ਕਰਨਾ ਹੈਗਾ ਆ। ਲੀਡਰ ਜਿਹੜਾ ਹੈਗਾ ਆ ਅ, ਹਯਾਤ ਤਹਿਰੀਰ ਅ, ਸ਼ਾਮ ਦਾ ਰੈਬਲ ਗਰੁੱਪ, ਜਿਸ ਨੇ ਅਸਾਦ ਨੂੰ ਬਾਹਰ ਦਾ ਰਸਤਾ ਜਿਹੜਾ ਉਹ ਦਿਖਾਇਆ ਆ, ਉਹਨੇ ਇਹ ਕਿਹਾ ਆ ਵੀ ਅਸੀਂ ਸੀਰੀਆ ਦੇ ਵਿੱਚ ਅਸਾਦ ਦੀ ਰਜੀਮ ਦੇ ਉਹਨਾਂ ਮੈਂਬਰਸ ਨੂੰ ਵੀ ਜਵਾਬਦੇਹ ਬਣਾਉਣਾ ਆ ਅ, ਜਿਨ੍ਹਾਂ ਨੇ ਸੀਰੀਅਨ ਲੋਕਾਂ ਦੇ ਉੱਤੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਹੈ। ਜਿਹੜੀ ਕੱਲ ਜੇਲ੍ਹ ਦੀ ਹਰਜੋਤ ਸਿੰਘ ਜੀ ਤੁਸੀਂ ਗੱਲ ਕਰ ਰਹੇ ਸੀ, ਜਿੱਥੇ ਕਈ ਕਈ ਸਾਲਾਂ ਤੋਂ ਲੋਕਾਂ ਨੂੰ, ਸੀਰੀਅਨ ਲੋਕਾਂ ਨੂੰ ਜੋ ਅਸਾਦ ਦੇ ਉਲਟ ਬੋਲਦੇ ਸੀ, ਬੰਨ੍ਹ ਕੇ ਰੱਖਿਆ ਸੀਗਾ ਜਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਸੀ, ਉਹ ਜੇਲ੍ਹ 'ਚ ਨਿਕਲਣ ਤੋਂ ਬਾਅਦ 'ਚ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਕਹਿੰਦੇ ਵੀ ਅਸੀਂ ਬਹੁਤ ਖੁਸ਼ ਹਾਂ ਵੀ ਸੀਰੀਆ ਜਿਹੜਾ ਉਹ ਹੁਣ ਆਜ਼ਾਦ ਹੋਇਆ ਆ। ਸੀਰੀਆ ਦਾ ਮੁਹੰਮਦ ਅਲ ਬਸ਼ੀਰ, ਉਸ ਨੂੰ ਨਵਾਂ ਕੇਅਰ ਟੇਕਰ ਪ੍ਰਾਈਮ ਮਿਨਿਸਟਰ ਜਿਹੜਾ ਆ ਉਹ ਬਣਾਇਆ ਗਿਆ ਆ। ਇੱਕ ਮਾਰਚ ਤੱਕ ਟ੍ਰਾਂਜੈਕਸ਼ਨਲ ਜਿਹੜੀ ਆ ਟ੍ਰਾਂਜੀਸ਼ਨਲ ਜਿਹੜੀ ਗਵਰਨਮੈਂਟ ਆ ਉਹ ਚੱਲੇਗੀ ਤੇ ਇਸ ਦੇ ਬਾਰੇ ਕਹਿੰਦੇ ਵੀ ਹੁਣ ਉਸ ਤੋਂ ਬਾਅਦ ਦੇ ਵਿੱਚ ਇੱਕ ਪੱਕੀ ਸਰਕਾਰ ਦੇ ਤੌਰ ਦੇ ਵਿੱਚ ਉਹ ਆਊਗਾ। ਉਧਰ ਰਸ਼ੀਆ ਦੇ ਮੈਂਬਰਸ ਪਾਰਲੀਮੈਂਟ, ਉਹਨਾਂ ਨੇ ਅਸਾਦ ਨੂੰ ਇਹ ਆਵਾਜ਼ ਦਿੱਤੀ ਆ ਵੀ ਬਸ਼ਰ ਅਲ ਅਸਾਦ ਨੂੰ ਰਸ਼ੀਆ ਦੀ ਸਿਟੀਜ਼ਨਸ਼ਿਪ ਦੇ ਦਿੱਤੀ ਜਿਹੜੀ ਉਹ ਜਾਵੇ। ਰਸ਼ੀਆ ਨੇ ਆਲਰੇਡੀ ਉਸ ਨੂੰ ਅਸਾਈਲਮ ਜਿਹੜਾ ਉਹ ਕਰ ਦਿੱਤਾ ਆ। ਉਧਰ U S department of justice ਨੇ ਵਾਰ ਕ੍ਰਾਈਮ ਚਾਰजेस ਉਹਨਾਂ ਦੋ ਬੰਦਿਆਂ ਦੇ ਉੱਤੇ ਜਿਹੜੇ ਉਹ ਲਾਏ ਆ ਜੋ ਕਿ ਬਸ਼ਰ ਅਲ ਅਸਾਦ ਦੇ ਨਾਲ ਕੰਮ ਕਰਦੇ ਰਹੇ ਆ। ਡੀਓਜੀ ਨੇ ਦੱਸਿਆ ਵੀ ਜਮੀਲ ਹਸਨ ਤੇ ਅਬਦੁਲ ਸਲਾਮ ਮੁਹੰਮਦ, ਉਹਨਾਂ ਨੇ ਕਹਿੰਦੇ ਵੀ ਇਹ ਕਨਸਪੀਰੇਸੀਆਂ, ਸਾਜ਼ਿਸ਼ਾਂ ਜਿਹੜੀਆਂ ਉਹ ਘੜਦੇ ਰਹੇ ਵੀ ਲੋਕਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਅਤਿਆਚਾਰ ਕਰਨਾ ਹੈ ਤੇ ਜਿਸ ਜਿਹੜੀ ਕਰੂਰਤਾ ਦੇ ਨਾਲ ਉਹਨਾਂ ਨੇ ਲੋਕਾਂ ਨੂੰ ਜਿਹੜਾ ਆ ਉੱਥੇ ਟਰੀਟ ਕੀਤਾ ਆ। ਸੋ ਇੱਕ ਦਹਾਕੇ ਤੋਂ ਵੱਧ ਸੀਰੀਆ ਦੇ ਵਿੱਚ ਜਿਹੜੀ ਸਿਵਲ ਵਾਰ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਆ ਤੇ ਉਧਰ ਇਜ਼ਰਾਈਲ ਦੇ ਨਾਲ ਵੀ ਹੁਣ ਨਾਲ ਹੀ ਪੇਚਾ ਜਿਹੜਾ ਉਹ ਪਈ ਜਾ ਰਿਹਾ ਹੈ।
ਦੋਨੋਂ ਹੀ ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਤੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ, ਉਹਨਾਂ ਨੇ ਕ੍ਰੈਡਿਟ ਲਿਆ ਵੀ ਅਸੀਂ ਜਿਹੜੀ ਅਸਾਦ ਦੀ ਸਰਕਾਰ ਆ ਉਹ ਸਿੱਟੀ ਹੈਗੀ ਆ। ਕਹਿੰਦੇ ਵੀ ਇੰਨੇ ਲੋਕ ਤੰਗ ਆਏ ਹੋਏ ਸੀ ਵੀ ਸਿਰਫ ਚੌਦਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆ ਉੱਥੇ ਦੀ ਸਰਕਾਰ ਉਹਨਾਂ ਨੇ ਸਿੱਟ ਲਈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਅਰਬ ਕੰਟਰੀਜ਼ ਦੇ ਵਿੱਚ ਅਪਰਾਈਜ਼ਿੰਗ ਹੋਇਆ ਸੀ, ਬਹੁਤ ਸਾਰੇ ਮੁਲਕ ਜਿਹੜੇ ਆ ਉਹਨਾਂ ਦੇ ਲੀਡਰ ਜਿਹੜੇ ਡਿੱਗ ਪਏ ਸੀ, ਪਰ ਇਸ ਨੇ ਇੰਨਾ ਕੁ ਜ਼ੁਲਮ ਕੀਤਾ ਸੀ ਵੀ ਇਹ ਤੋਂ ਪਹਿਲਾਂ ਇਹਦਾ ਜਿਹੜਾ ਫਾਦਰ ਸੀਗਾ ਹਾਫਿਜ਼ ਅਲ ਅਸਾਦ, ਉਹਦੀ ਮੌਤ ਹੋ ਗਈ ਦੋ ਹਜ਼ਾਰ ਦੇ ਵਿੱਚ, ਤੇ ਬਾਅਦ ਦੇ ਵਿੱਚ ਇਹ ਜਿਹੜਾ ਪ੍ਰੈਜ਼ੀਡੈਂਟ ਉੱਥੇ ਦਾ ਬਣਿਆ ਸੀ ਤੇ ਲੋਕਾਂ ਨੂੰ ਜਿਸ ਤਰ੍ਹਾਂ ਰਾਜਕਨਵੀਰ ਸਿੰਘ ਉਹਨਾਂ ਨੇ ਦੱਸਿਆ ਹੀ ਆ ਵੀ ਜੇਲ੍ਹਾਂ ਦੇ ਵਿੱਚ, ਗਰਾਊਂਡ ਦੇ ਵਿੱਚ ਜਾ ਕੇ ਅੰਡਰਗਰਾਊਂਡ ਜੇਲ੍ਹਾਂ ਬਣਾਈਆਂ ਸੀਆਂ, ਉਹਨਾਂ ਦੇ ਵਿੱਚ ਰੱਖਿਆ ਸੀ, ਤੇ ਚੌਦਾਂ ਦਿਨਾਂ ਦੇ ਵਿੱਚ ਹੀ ਜਿਹੜੀ ਸਰਕਾਰ ਆ ਉਹ ਡਿੱਗ ਪਈ ਹੈਗੀ ਆ ਤੇ ਆਪ ਉਹ ਉੱਥੋਂ ਭੱਜ ਗਿਆ ਹੈਗਾ। ਲੋਕ ਉੱਥੇ ਦੇ ਕਾਫੀ ਖੁਸ਼ ਹੈਗੇ ਆ। ਇੰਟਰਮ ਗਵਰਨਮੈਂਟ ਉੱਥੇ ਦੀ ਜਿਹੜੀ ਆਲਰੇਡੀ ਬਣ ਗਈ ਹੈਗੀ ਆ, ਜਿਹੜੀ ਰੈਬਲ ਬੈਕਡ ਫਿਗਰ ਆ ਇੱਕ ਪ੍ਰੋਮੀਨੈਂਟ, ਹਾਲਾਂਕਿ ਕਹਿੰਦੇ ਵੀ ਇੰਨਾ ਉਹ ਮੁਲਕ ਦੇ ਵਿੱਚ ਮਸ਼ਹੂਰ ਨਹੀਂ ਹੈਗਾ, ਉਹਨੂੰ ਉਹਨਾਂ ਨੂੰ ਜਿਹੜਾ ਆ ਇੰਟਰਮ ਪ੍ਰਾਈਮ ਮਿਨਿਸਟਰ ਚੁਣਿਆ ਗਿਆ ਮੁਹੰਮਦ ਅਲ ਬਸ਼ੀਰ, ਲਿਟਲ ਨੋਨ ਕਹਿੰਦੇ ਅਕ੍ਰੋਸ ਮੋਸਟ ਆਫ ਸੀਰੀਆ।
ਇਸ ਤੋਂ ਪਹਿਲਾਂ ਇੱਕ ਨਾਰਥ ਵੈਸਟ ਕੰਟਰੋਲ ਏਰੀਆ ਦੇ ਵਿੱਚ ਉਹਨਾਂ ਨੇ ਐਜ਼ ਏ ਐਡਮਿਨਿਸਟ੍ਰੇਸ਼ਨ ਕੰਮ ਕੀਤਾ ਸੀਗਾ। ਸੋ ਆਪਣਾ ਉਹਨਾਂ ਨੇ ਜਿਹੜਾ ਝੰਡਾ ਆ, ਉਹ ਵੀ ਬਦਲ ਲਿਆ ਹੈਗਾ। ਯੂ ਐਸ ਦੇ ਸੈਕਟਰੀ ਆਫ ਸਟੇਟ ਟੋਨੀ ਬਲਿੰਕਨ ਹੋਣਾ ਨੇ ਇਹ ਕਿਹਾ ਆ ਵੀ ਜਿਹੜਾ ਸੀਰੀਆ ਦੇ ਵਿੱਚ ਪੋਲੀਟੀਕਲ ਟ੍ਰਾਂਜੀਸ਼ਨ ਹੋਇਆ ਹੈਗਾ, ਉਸ ਪ੍ਰੋਸੈਸ ਨੂੰ ਅਸੀਂ ਫੁੱਲੀ ਸਪੋਰਟ ਕਰਾਂਗੇ, ਐਜ਼ ਲੌਂਗ ਐਜ਼ ਉੱਥੇ ਕਿਸੇ ਤਰ੍ਹਾਂ ਦੀ ਹੋਰ ਜਿਹੜੀ ਆ ਵਾਇਲੈਂਸ ਨਹੀਂ ਹੁੰਦੀ ਹੈਗੀ। ਇਜ਼ਰਾਈਲ ਨੇ ਵੀ ਬਾਰਡਰ ਦੇ ਲਾਗੇ ਕਾਫੀ ਫੌਜਾਂ ਭੇਜੀਆਂ ਆ, ਜੋ ਸੀਰੀਆ ਦੇ ਵਿੱਚ ਜਿਹੜੀਆਂ ਫੋਰਸਸ ਆ ਉਹਨਾਂ ਨੂੰ ਡੀਮਿਲਟਰਾਈਜ਼ ਕਰਨ ਦੇ ਲਈ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਸੀਰੀਆ ਦੇ ਵਿੱਚ ਰਸ਼ੀਆ ਦਾ ਵੀ ਇੱਕ ਬਹੁਤ ਵੱਡਾ ਆਰਮੀ ਦਾ ਜਿਹੜਾ ਬੇਸ ਸੀਗਾ।